ਸਾਹਬ ਜਾ ਰਹੇ ਪਾਟੀ ਤੇ ਹਮਲਾ ਕਰ ਮੋਟਰਸਾਈਕਲ ਤੇ ਕੀਮਤੀ ਸਮਾਨ ਲੁੱਟਿਆ ਤੜਕੇ ਗੁਰਦੁਆਰਾ ਸਾਹਿਬ ਜਾ ਰਹੇ ਪਾਟੀ ਸਿੰਘ ਤੇ ਅਖੋਤੀ ਨਿਯੰਗ ਸਿੰਘ ਬਾਹਨੇ ਵਿੱਚ ਆਏ ਵਿਅਕਤੀਆਂ ਨੇ ਕੀਤਾ ਹਮਲਾ ਮੋਟਰਸਾਈਕਲ ਸਮੇਤ ਕੀਮਤੀ ਸਮਾਨ ਲੈ ਕੇ ਹੋਏ ਰਫੂ ਚੱਕਰ ਤੁਸੀਂ ਦੇਖ ਰਹੇ ਹੋ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰह्म ਸਰੂਪ ਸੋਤਾ ਦੀ ਖਾਸ ਰਿਪੋਰਟ ਅਣੀ Tran trú tại việt nam và được cảm thấy là đã quýnh đoàn máy ਕਾਡਾ ਨਾਮ ਹੈ ਕਿਹੜਾ ਪਿੰਡ ਤੇ ਕੀ ਕਰਦਾ ਹਾਂ ਪਾਜੀ ਮੇਰਾ ਨਾਮ surjeet singh ਆ ਪਿੰਡ ਮੇਰਾ ਨਾਲਾ ਮੈਂ ਇੱਕ ਪਾਠੀ ਸਿੰਘਾਂ ਬੀਰ ਸਾਹਿਬ ਡਿਊਟੀ ਕਰਦਾ 8 ਵਜੇ ਤੇ ਇੱਕ ਗ੍ਰੰਥੀ ਸਿੰਘ ਦੀ ਵੀ ਨੌਕਲ ਡਿਊਟੀ ਕਰਦਾ ਵਾਂ ਜੋ ਕਿ ਪਿੰਡ ਚੂੜਪੁਰ ਹੈ ਸultanpur ਦੇ ਵਿੱਚ ਮੈਂ ਆਪਡਾਉਣ ਕਰਦਾ ਦੋਨੋਂ ਟਾਈਮ ਮੈਂ ਸਵੇਰੇ ਪੌਣੇ 5 ਵਜੇ ਕੱਲ ਦਿਨ ਮੰਗਲਵਾਰ 4:40 ਤੇ ਮੈਂ ਮਤਲਬ ਕਿ ਪੁੱਡਾ ਕਲੋਨੀ ਨੂੰ ਪਾਰ ਕਰ ਰਿਹਾ ਸੀ ਜਦੋਂ ਮੈਨੂੰ ਦੋ ਨੰਗ ਸਿੰਘ ਮਿਲੇ ਆ ਉਹਨਾਂ ਨੇ ਮੈਨੂੰ ਹੱਥ ਦੇ ਕੇ ਰੋਕਿਆ ਵਾ ਤਾਂ ਮੈਂ ਨਹੀਂ ਰੁਕਿਆ ਫਿਰ ਉਹਨਾਂ ਨੇ ਗੜਾਸੀ ਦਿਖਾਈ ਆ ਤਾਂ ਮੈਂ ਰੁਕ ਗਿਆ ਰੁਕਦੇ ਅਨਸਾਰ ਹੀ ਮੇਰੇ ਉਹਨਾਂ ਨੇ ਚਾਬੀ ਮੋਟਰਸਾਈਕਲ ਚੋਂ ਕੱਢ ਲਈ ਆ ਤਾਂ ਮੈਨੂੰ ਕਹਿੰਦੇ ਵੀ ਤੂੰ ਸਾਨੂੰ ਮੋਟਰਸਾਈਕਲ ਦੇ ਮੈਂ ਹੱਥ ਪਿਆਰ ਉਹਨਾਂ ਦੀ ਗੱਡੀ ਜੋੜੇ ਆ ਤਾਂ ਮੈਂ ਇੱਕ ਗਰੰਤੀ ਸਿੰਘ ਆ ਮੈਂ ਜਾ ਕੇ ਮਾਰੇ ਪ੍ਰਕਾਸ਼ ਕਰਨਾ ਮਰਤੇ ਵੇਲਾ ਮੈਨੂੰ ਪਾਜੀ ਜਾਣ ਦਿਓ ਮੈਂਤ ਨਾਲ ਉਹਨਾਂ ਨੇ ਮੇਰੀ ਐਕਟ ਨਹੀਂ ਮੰਨੀ ਜਿਹੜਾ ਪਿਛਲੇ ਬੰਨੇ ਮੇਰਾ ਖੜੋ ਗਿਆ ਨਾ ਉਹਨੇ ਮੇਰੇ ਗੜਾਸੀ ਮਾਰੀ ਸਿਰ 'ਤੇ ਮੁੜ ਕੇ ਦੂਸਰੇ ਨੇ ਗੱਡੀਆਂ ਵਾਰਕ ਕੀਤਾ ਫਿਰ ਦੂਸਰੇ ਨੇ ਗੱਡੀਆਂ ਬੋਲਿਆ ਕਹਿੰਦਾ ਮਾਰ ਸਾਲੇ ਦੇ ਹੋਰ ਉਹਨੇ ਪਿੱਛੋਂ ਹੋਰ ਮਾਰੀ ਫਿਰ ਗਾੜਲੇ ਨੇ ਮੇਰੇ ਜੋਰ ਨਾਲ ਗੜਾਸੀ ਮਾਰੀ ਆ ਸੱਚ ਕੇ ਸਿਰ 'ਤੇ ਮੇਰਾ ਸਰ ਪਾੜਤਾ ਮੈਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ हां मैं जदों मैनु ओन्ना ने ठेरया वा उदो मैं एक कार वाला मेरे कोल दी नंगया वा ते मैं ओरे वाले नु हाथ केता पाजी मैनु बचाओ मैं चीख मारी आ पर ओन्ना ने मेरी बांह ਫੜ ਕੇ ਪਿੱਛੇ ਕਰ ਲਈ ਆ ਤੇ ਉਸ कार, कार वाले वा नु اچانک ਹੀ एकदम ਪਤਾ ਲੱਗਾ ਵੀ ਕੋਈ ਪਿੱਛੇ ਖਤਰਾ ਵਾ ਬੰਦੇ ਦੋ ਬੰਦੇ ਲੈ ਕੇ ਖੜੇ ਇੱਕ ਬੰਦੇ ਨੇ ਉਹ ਬੇਰਸਾਬੂ ਆਪਣੀ ਜਨਾਨੀ ਨੂੰ ਛੱਡ ਕੇ ਮੁੜ ਕੇ ਵਾਪਸ ਆਇਆ ਤੇ ਉਹਨਾਂ ਚੱਕ ਨੂੰ ਮੇਰਾ ਉਹਨਾਂ ਨੇ ਕੰਮ ਕਰ ਦਿੱਤਾ ਮੈਨੂੰ ਉਸ ਬੰਦੇ ਨੇ ਕਾਰ ਵਿੱਚ ਲੰਮਾ ਪਾਇਆ ਵਾ ਤਾਂ ਮੈਨੂੰ ਹਸਪੀਟਲ ਪਹੁੰਚਾ ਦਿੱਤਾ ਵਾ ਤੇ ਮੇਰਾ ਮੋਟਰਸਾਈਕਲ ਲੈ ਕੇ ਉਹ ਜਿਹੜੇ ਨੇ ਸੀ ਉਹ ਭੱਜ ਗਏ ਆ ਤੇ ਮੇਰਾ ਪਲਾਟਿਨਾ 160 110 ਸੀਸੀ ਵਿੱਚ ਮੇਰੇ ਡਾਕੂਮੈਂਟ ਸੀ ਸਾਰੇ ਆਧਾਰ ਕਾਰਡ ਪਿੰਨ ਕਾਰਡ ਏਟੀਐਮ ਤੇ ਪਰਸ ਮੇਰੇ ਚ 1500 ਰੁਪਈਆ ਸੀ ਤੇ ਮੋਬਾਈਲ ਮੇਰਾ ਸੀ ਸੈਮਸੰਗ ਦਾ ਜਿਹੜਾ ਮਤਲਬ ਕਿਤੀ 32000 ਦਾ ਸੀ ਉਹ ਵੀ ਕੱਢ ਕੇ ਲੈ ਗਿਆ ਮੇਰੇ ਸਿਰ ਤੋਂ ਲਾ ਬਹੁਤ ਦਿੱਸਾ ਮੇਰੇ ਸਿਰ ਤੇ ਉਹਨਾਂ ਨੇ ਸੱਟਾਂ ਮਾਰੀਆਂ ਜੀ ਹੋਰ ਕਿਤੇ ਨਹੀਂ ਸੱਟਾਂ ਮਾਰੀਆਂ ਮੈਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ ਮੈਨੂੰ ਪੂਰਾ ਯਕੀਨ ਆ ਕਿ ਇਹ ਕਿਸੇ ਦੀ ਸਾਜਿਸ਼ سے ਰਚੀ ਗਈ ਆ ਜੋ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਜੋ ਕਿ ਮੇਰੇ ਸੱਤ ਸੱਟਾਂ ਲਾਈਆਂ ਜਿਹੜੇ ਚੋੜ ਹੁੰਦੇ ਨੇ ਨਾ ਉਹ ਸੱਤ ਸੱਟਾਂ ਨਹੀਂ ਲਾਉਂਦੇ ਅਥਾਰੋਨਾ ਕੋਸੀ ਗੜਾਸਿਆਂ ਉਹਨਾਂ ਨੇ ਮੇਰੇ ਸੱਤ ਸੱਟਾਂ ਲਾਈਆਂ ਵਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਖਾਲੇ ਕਿ ਮੈਨੂੰ ਲੱਗਦਾ ਉਹ ਉਹਨੂੰ ਮਾਰ ਕੇ ਸੱਟ ਗਿਆ ਮੋਟਰਸਾਈਕਲ ਮੇਰਾ ਹਜੇ ਡੇਢ ਮਹੀਨਾ ਹੋਇਆ ਲੈ ਇਹਨੂੰ ਨਵਾਂ ਫਾਇਨਸ ਤੇ ਲਿਆਵਾ ਤੇ ਇਹ ਤਾਂ ਮੈਨੂੰ ਰੱਬ ਹੀ ਬਚਾ ਗਿਆ ਵਾ ਹਾਂਜੀ ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਗਈ ਪੁਲਿਸ ਮਲਾਜ਼ਮ ਹਾਂਜੀ ਪੁਲਿਸ ਮਲਾਜ਼ਮ ਉਦੋਂ ਜਦੋਂ ਹਸਪੀਟਲ ਮੈਂ ਦਾਖਲ ਸੀ ਤੇ ਪਰਚਾ ਮੇਰਾ ਦਰਜ ਕਰਕੇ ਲਗਾਏ ਆ ਤੇ ਲਿਖ ਕੇ ਲਗਾਏ ਮੋਟਰਸਾਈਕਲ ਨੰਬਰ ਜਨ ਸਾਰਾ ਕੁਝ ਕਹਿੰਦੇ ਸੀ ਭਾਲ ਕਰਨਗੇ ਕਿ ਮਾਂ ਕੱਢ ਪਤਾ ਕਰਦੇ ਅਸੀਂ ਮੰਗ ਕਰਦੇ ਆਂ ਜੀ ਸਾਨੂੰ ਸਾਫ ਮਿਲਣਾ ਚਾਹੀਦਾ ਉਹ ਬੰਦੇ ਫੜਨੇ ਚਾਹੀਦੇ ਆ ਮੇਰਾ ਮੋਟਰਸਾਈਕਲ ਤੇ ਮੇਰਾ ਮੋਬਾਈਲ ਮੈਨੂੰ ਮਿਲਣਾ ਚਾਹੀਦਾ ਵਾ ਜੋ ਮੇਰੇ ਨਾਲ ਹਾਸਾ ਹੋਇਆ ਵਾ ਉਹ ਮੈਨੂੰ ਦੱਸਣ ਕਿਹਨੇ ਕਰਾਇਆ ਵਾ ਹਾਂਜੀ ਮੈਂ ਡਾਕਟਰ ਹਰਪੀ ਸਿੰਘ ਸਿਵਲ ਹਸਪੀਟਲ ਦਾਡਪੁਰ ਲੋਧੀ ਮੇਰੀ ਪੋਸਟਿੰਗ ਹੈ ਆਪਣੇ ਕੋਲ ਕੱਲ ਸਵੇਰੇ 6:00 ਵਜੇ ਦਾ ਇੱਕ ਪੇਸ਼ੈਂਟ ਆਇਆ ਸੁਰਜੀਤ ਸਿੰਘ ਜਿਹੜਾ ਨਲਪਿੰਡ ਦਾ ਰਹਿਣ ਵਾਲਾ ਹੈ ਇਹ ਤਕਰੀਬਨ 6 ਵਜੇ ਨਾਲ ਇਹਦੇ ਨਾਲ ਕੋ ਲੁੱਟਖੋ ਹੋਈ ਹੈ ਇੱਕ ਗਰੰਤੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਸੁਲਤਾਨਪੁਰ ਲੋਧੀ ਇਹਨਾਂ ਦੀ ਜੋ ਐਮਐਲਆਰ ਆ ਉਹ ਮੌਜੂਦਾ ਜਿਹੜੇ ਡਾਕਟਰ ਸੀਗੇ ਉਹਨਾਂ ਨੂੰ ਕੱਢ ਦਿੱਤੀ ਗਈ ਹੈ ਤੇ ਪੁਲਿਸ ਨੂੰ ਅਗਲੇਰੀ ਕਾਰਵਾਈ ਵਾਸਤੇ ਭੇਜ ਦਿੱਤੀ ਗਈ ਹੈ ਫਿਲਹਾਲ ਸਾਡੇ ਕੋਈ ਜਿਹੜਾ ਪੇਸ਼ੈਂਟ ਹੈ ਉਹ ਅੰਡਰ ਅਬਜ਼ਰਵੇਸ਼ਨ ਐਡਮਿਟ ਹੈ ਮੈਂ ਜਰਨੈਲ ਸਿੰਘ ਸਰਪੰਚ ಗ್ರಾಮ ਪੰਚਾਇਤ ਚੂੜਪੁਰ ਤੋਂ ਹਾਂ ਇਹ ਸਾਡੇ ਨਾਲ ਗਿਆਨੀ ਜੀ ਸਰਜੀਤ ਸਿੰਘ ਜੀ ਕ੍ਰਾਂਤੀ ਨੇ ਸਾਡੇ ਕੋਲ ਗੁਰਦੁਆਰਾ ਸਾਹਿਬ ਕੱਲ तकरीबन ਇਹ 1.7 4.5 ਦੇ ਕਰੀਬ ਜਾਂਦੇ ਹੁੰਦੇ ਸੇਵਾ ਕਰਨ ਸਾਡੇ ਕੋਲ ਮਹਾਰਾਜਾ ਪ੍ਰਕਾਸ਼ ਕਰਦੇ ਜਾ ਕੇ ਇਹ ਬੁੱਢਾ ਕਲੋਨੀ ਤੋਂ ਥੋੜਾ ਪਿੱਛੇ ਜਿੱਥੇ ਕਹ ਹਜੀਰਾ ਬਣਿਆ ਹੋਇਆ ਹੈ ਨਾ ਉੱਥੇ ਇਹਨਾਂ ਨੂੰ ਕੋਈ ਸਾਧੂ ਦੂਸਰੇ ਸੋਰੀ ਨੇ ਅੰਗਪਾਣੇ ਦੇ ਵਿੱਚ ਆਏ ਆ ਤੋ ਬੰਦੇ ਉਹਨਾਂ ਨੇ ਇਹਨਾਂ ਦੇ ਕਲਾਸੀਆਂ ਮਾਰ ਕੇ ਸੱਟਾਂ ਮਾਰ ਕੇ ਇਹਨਾਂ ਨੂੰ ਇਹਨਾਂ ਦਾ ਮੋਟਰਸਾਈਕਲ ਮੋਬਾਈਲ ਪਟੂਆ ਸਾਰੇ ਡਾਕੂਮੈਂਟ ਲੈ ਗਏ ਇਹਨਾਂ ਦੇ ਉਹ ਅਧਿਰੋਧ ਇਹਨਾਂ ਨੂੰ ਮਾਰ ਕੇ ਸੁੱਟ ਕੇ ਗਿਆ। ਜਦੋਂ 7:30 ਵਜੇ ਬੀਬੀ ਜੀ ਨੇ ਸਾਨੂੰ ਫੋਨ ਕੀਤਾ ਤਾਂ ਅਸੀਂ ਆਏ ਇੱਥੇ ਸਾਰੀ ਸੰਗਤ। ਤੇ ਉਦੋਂ ਹਸਪਤਾਲ ਦੇ ਵਿੱਚ ਦਾਖਲ ਸੀਗੇ। ਤੇ ਉਹ ਅਸੀਂ ਇਹ ਚਾਹੁੰਦੇ ਹਾਂ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ, ਇਹਨਾਂ ਦਾ ਮੋਟਰਸਾਈਕਲ ਉਹ ਬੰਦੇ ਫੜ ਕੇ ਦਵਾਇਆ ਜਾਵੇ। ਬਹੁਤ ਗਰੀਬ ਨੇ। ਅੱਗੇ ਇਹਨਾਂ ਫਾਇਨੈਂਸ ਤੇ ਮੋਟਰਸਾਈਕਲ ਲਿਆ ਦੁਬਾਰਾ ਲੈਣਾ ਇਹਨਾਂ ਨੂੰ ਬਹੁਤ ਜ਼ਿਆਦਾ ਔਖਾ ਵਾ। ਸੋ ਅਸੀਂ ਇਹ ਕਹਿੰਦੇ ਹਾਂ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਹਰ ਤਰ੍ਹਾਂ ਦੀ। ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ